ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ। ਲੇਖਕ Manohar Singh Marco. ਚਿੱਠੀ ਛੇਵੀਂ, ਸੱਤਵੀਂ ਅਤੇ ਅੱਠਵੀਂ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਖਤਮ Manohar Singh. ਪਾਸੇ ਮੇਰੇ ਜਾਗਦੀ ਜੋਤ ਸਤਿਗੁਰੂ ਅਤੇ ਤ੍ਰਿਪਤਾ ਮਾਤਾ ਦੇ ਦੁਲਾਰੇ ਬਾਬਾ ਜੀ ਯੋਗ ਸਤਿਕਾਰ ਪੁੱਜੇ ਜੀ। ਹੋਰ ਬਾਬਾ ਜੀ, ਤੁਸਾਂ ਮਾਤ ਲੋਕ ਵੱਲ ਫੇਰੀ ਪਾਉਣ ਦਾ ਕਸ਼ਟ ਕਰਨਾ। ਤੁਹਾਡੀ ਅਗਵਾਈ ਦੀ ਉਚੇਚੀ ਲੋੜ ਹੈ। ਤੁਸੀਂ ਤਾਂ ਪਾਤਸ਼ਾਹ ਹੋਏ, ਤੁਹਾਨੂੰ ਵੱਡੇ ਕੰਮਾਂ ਤੋਂ ਹੀ ਵਿਹਲ ਨਹੀਂ ਮਿਲਦੀ। ਛੋਟੇ ਕੰਮਾਂ ਦੀ ਦੇਖਭਾਲ ਵਾਲੇ ਤੁਹਾਡੇ ਮੁਨਸ਼ੀ ਮੁਸੱਦੀ ਵੀ ਤੁਹਾਨੂੰ ਸੰਗਤਾਂ ਦਾ ਪੂਰਾ ਵਿਸਥਾਰ ਨਹੀਂ ਦਿੰਦੇ ਜਾਪਦੇ। ਤੁਹਾਡੇ ਸਮੇਂ ਦੇ ਸਾਧ ਮੁਰਾਦੇ ਵਿਆਹ ਪੰਡਤ ਪਾਂਧੇ ਸਵਾ ਰੁਪਇਆ ਲੈ ਕੇ ਕਰਵਾ ਦਿੰਦੇ ਸਨ। ਤੁਸਾਂ ਇਸ ਤੁੱਛ ਮਾਇਆ ਤੋਂ ਖਿਝ ਕੇ ਪੰਡਤਾਂ ਨੂੰ ਬੜੀ ਝਾੜ ਪਾਈ ਸੀ ਤੇ ਫਰਮਾਇਆ ਸੀ, ਸਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਇ ਲਿਆ, ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਨ ਖਾਧੇ ਤੇਰਾ ਜਨਮ ਗਿਆ। ਪੰਨਾ ਚਾਰ ਸੌ ਪੈਂਤੀ। ਪਰ ਹੁਣ ਸਵਾ ਰੁਪਏ ਦੇ ਛੋਟੇ-ਮੋਟੇ ਦਾਨ ਦੀ ਪੁੱਛ ਹੀ ਕੀ ਹੈ। ਹੁਣ ਹਜ਼ਾਰ ਪੰਜ ਸੌ ਰੁਪਏ ਤਾਂ ਢੋਲ ਢਮੱਕੇ ਵਾਲੇ ਹੀ ਲੈ ਜਾਂਦੇ ਹਨ। ਹੁਣ ਬਰਾਤਾਂ ਪੰਜ ਸਟਾਰ ਹੋਟਲਾਂ ਵਿੱਚ ਢੁਕਦੀਆਂ ਹਨ। ਆਨੰਦ ਕਾਰਜ ਦੀ ਰਸਮ ਉੱਚ ਕੋਟੀ ਦੇ ਰਾਗੀ ਹਜ਼ਾਰਾਂ ਰੁਪਇਆਂ ਬਦਲੇ ਕਰਾਉਂਦੇ ਹਨ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਟਲ ਦੇ ਉਹਨਾਂ ਕਮਰਿਆਂ ਵਿੱਚ ਹੁੰਦਾ ਹੈ ਜਿੱਥੇ ਸਾਲਾਂ ਬੱਧੀ ਸਿਗਰਟਾਂ ਪੀ ਪੀ ਲੋਕਾਂ ਛੱਤਾਂ ਵੀ ਧੁਆਂਖ ਦਿੱਤੀਆਂ ਹੁੰਦੀਆਂ ਹਨ। ਤੁਹਾਡੇ ਸਿੱਖਾਂ ਦੀ ਸ਼ਰਧਾ ਅਪਾਰ ਹੈ। ਰੋਟੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਭੋਗ ਲਵਾਉਣਾ ਉੱਥੇ ਵੀ ਨਹੀਂ ਭੁੱਲਦੇ, ਭਾਵੇਂ ਉੱਥੇ ਮੋਟੇ ਮਾਸ ਦਾ ਪਕਵਾਨ ਹੀ ਹੁੰਦਾ ਹੋਵੇ। ਤੁਸਾਂ ਅਭਾਖਿਆ ਕਾ ਕੁੱਠਾ ਬੱਕਰਾ ਖਾਣ ਤੋਂ ਵਰਜਿਆ ਸੀ, ਇੱਥੇ ਤਾਂ ਆਵਾ ਹੀ ਊਤ ਗਿਆ ਹੈ। ਤੁਸੀਂ ਭਾਖਿਆ ਕੀ ਮਿਥੋਗੇ? ਹੁਣ ਭਾਖਿਆ ਬੋਲਣ ਵਾਲੇ ਮੁਗਲ ਅਤੇ ਅੰਗਰੇਜ਼ ਸਾਨੂੰ ਆਜ਼ਾਦ ਕਰਕੇ ਚਲੇ ਗਏ ਹਨ, ਪਰ ਤੁਹਾਡੇ ਸ਼ਰਧਾਲੂਆਂ ਦਾ ਹਾਲ ਇਹ ਹੈ ਕਿ ਅਰਦਾਸ ਪੰਜਾਬੀ ਵਿੱਚ ਕਰਦੇ ਹਨ, ਕੁੱਤੇ ਨੂੰ ਪਿਆਰ ਹਿੰਦੀ ਵਿੱਚ ਕਰਦੇ ਹਨ ਅਤੇ ਬੱਚਿਆਂ ਨੂੰ ਗਾਲਾਂ ਅੰਗਰੇਜ਼ੀ ਵਿੱਚ ਕੱਢਦੇ ਹਨ। ਹੋਟਲਾਂ ਦੀ ਗੱਲ ਛੱਡੋ, ਸ਼ਰਧਾਵਾਨ ਸਿੱਖਾਂ ਦੇ ਘਰ ਵੀ ਸੋਮਰਸ ਸ਼ਰਾਬ ਤੋਂ ਬਿਨਾਂ ਖਾਣਾ ਸ਼ੁਰੂ ਹੀ ਨਹੀਂ ਹੁੰਦਾ। ਤੁਸੀਂ ਆਪਣੇ ਸਮੇਂ ਜਦੋਂ ਅਣਕਮਾਏ ਧਨ ਵਾਲੇ ਪੁਰਸ਼ ਦੇ ਘਰ ਲੰਗਰ ਛਕਦੇ ਸੋ ਤਾਂ ਤੁਹਾਡੀ ਬਿਰਤੀ ਉਖੜ ਉਖੜ ਪੈਂਦੀ ਸੀ ਤੇ ਤੁਸੀਂ ਦਸਾਂ ਨਹੁੰਆਂ ਦੀ ਕਿਰਤ ਦਾ ਉਪਦੇਸ਼ ਕਰਦੇ ਸੋ। ਹੁਣ ਤੁਹਾਡੇ ਉਪਦੇਸ਼ ਦਾ ਆਧਾਰ ਕੀ ਹੋਵੇਗਾ, ਇਹ ਤੁਸੀਂ ਆਪ ਹੀ ਜਾਣੋ, ਕਿਉਂਕਿ ਸੁਆਂਤੀ ਬੂੰਦ ਜੇ ਸਿੱਪ ਦੇ ਮੂੰਹ ਵਿੱਚ ਡਿੱਗੇ ਤਾਂ ਸੁੱਚਾ ਮੋਤੀ ਹੋ ਨਿਬੜਦੀ ਹੈ ਅਤੇ ਜੇ ਇਹੋ ਬੂੰਦ ਸੱਪ ਦੇ ਮੂੰਹ ਵਿੱਚ ਡਿੱਗੇ ਤਾਂ ਮਾਰੂ ਵਿਸ ਦਾ ਰੂਪ ਧਾਰਨ ਕਰ ਲੈਂਦੀ ਹੈ। ਬਾਬਾ ਜੀ, ਤੁਹਾਨੂੰ ਯਾਦ ਹੀ ਹੋਵੇਗਾ ਕਿਵੇਂ ਤੁਹਾਡੀ ਆਪਣੀ ਜੰਝ ਬੈਲ ਗੱਡੀਆਂ ਉੱਪਰ ਬਟਾਲੇ ਗਈ ਸੀ। ਪਰਿਵਾਰਕ ਮੇਲ ਜੋਲ ਦਾ ਕਿਤਨਾ ਸੁਹਾਵਣਾ ਤੇ ਸਾਊ ਪ੍ਰਭਾਵ ਸੀ। ਨਾ ਕਿਸੇ ਭੰਗੜਾ ਪਾਇਆ ਸੀ, ਨਾ ਬੈਂਡ ਬਾਜੇ ਸਨ ਤੇ ਨਾ ਹੀ ਗੱਲਾਂ ਵਾਲੇ ਤਵਿਆਂ ਉੱਪਰ ਫਿਲਮੀ ਗਾਣੇ ਗਾਏ ਸਨ।
ਬਾਕੀ ਗੱਲ ਤਾਂ ਸ਼ਾਇਦ ਓਪਰੀ ਨਾ ਲੱਗੇ, ਪਰ ਭੰਗੜੇ ਬਾਬਤ ਤੁਸੀਂ ਜ਼ਰੂਰ ਪੁੱਛਿਆ। ਤੁਸਾਂ ਇੱਕ ਵਾਰੀ ਰਾਸਧਾਰੀ ਮੁੰਡਿਆਂ ਨੂੰ ਨੱਚਦਿਆਂ ਤੱਕ ਕੇ ਫਰਮਾਇਆ ਸੀ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾਂ ਝਾਟੈ ਪਾਏ, ਵੇਖੈ ਲੋਕ ਹੱਸੇ ਕਰ ਜਾਏ। ਪੰਨਾ ਚਾਰ ਸੌ ਪੈਂਹਠ। ਬਸ ਸਮਝ ਲਓ ਕਿ ਇਹ ਭੰਗੜਾ ਉਸ ਰਾਸ ਦਾ ਵਿਗੜਿਆ ਰੂਪ ਹੈ। ਸ਼ਰਾਬ ਨਾਲ ਗੁੱਟ ਹੋ ਕੇ ਬਰਾਤ ਦੇ ਅੱਗੇ ਅੱਗੇ ਲੜਖੜਾਂਦੇ ਜਾਣ ਨੂੰ ਭੰਗੜਾ ਆਖਦੇ ਹਨ। ਭੰਗੜੇ ਵਿੱਚ ਕੇਵਲ ਮੁੰਡੇ ਖੁੰਡੇ ਹੀ ਸ਼ਾਮਲ ਨਹੀਂ ਹੁੰਦੇ, ਸਗੋਂ ਘਰ ਦੇ ਵੱਡੇ ਵਡੇਰਿਆਂ ਨੂੰ ਖਿੱਚ ਖਚਾ ਕੇ ਇੱਕ ਤਮਾਸ਼ਾ ਬਣਾ ਲੈਂਦੇ ਹਨ। ਹੁਣ ਤਾਂ ਜਨਾਨੀਆਂ ਦਾ ਭੰਗੜਾ ਬਹੁਤ ਪ੍ਰਚਲਿਤ ਹੈ। ਘਰ ਵਿੱਚ ਸਹੁਰੇ ਕੋਲੋਂ ਘੁੰਡ ਕੱਢਣ ਵਾਲੀਆਂ ਬੀਬੀਆਂ ਛਾਤੀਆਂ ਨੂੰ ਨਿੱਕੀ ਜਿਹੀ ਤੜਾਕੀ ਪਾ ਕੇ ਤੇ ਢਿੱਡੋਂ ਨੰਗੀਆਂ ਉੱਚੇ ਹੱਥ ਕਰਕੇ ਭੰਗੜੇ ਦਾ ਤਾਲ ਦਿੰਦੀਆਂ ਤੇ ਨੱਚਦੀਆਂ ਹਨ। ਵੇਖੈ ਲੋਕ ਹੱਸੇ ਕਰ ਜਾਏ। ਇਹਨਾਂ ਗੁੱਟ ਹੋਏ ਬਰਾਤੀਆਂ ਦੇ ਸਵਾਗਤ ਲਈ ਅੱਗੋਂ ਢੋਲਕੀਆਂ ਖੜਕਾ ਕੇ ਸ਼ਬਦ ਗਾਇਨ ਹੁੰਦੇ ਹਨ। ਹਰ ਸੱਜਣ ਲੱਧਾ ਜੀ, ਸਾਰਾ ਜੱਗ ਢੂੰਡ ਕੇ ਬਲਿਹਾਰੇ ਜਾਈਏ, ਇਹੋ ਜਿਹੇ ਸੋਹਣੇ ਸੱਜਣਾਂ ਤੋਂ ਅੱਖੋਂ ਅੰਨ੍ਹੀ ਤੇ ਨਾ ਨੂਰ ਪਰੀ। ਰੋਟੀ ਖਾਣ ਸਮੇਂ ਗੁੱਟ ਹੋਏ ਸ਼ਰਾਬੀਆਂ ਦੀ ਹੇੜ, ਜਿਸ ਨੂੰ ਬਰਾਤ ਵਰਗੇ ਸ਼ੁਭ ਨਾਮ ਨਾਲ ਸੰਬੋਧਨ ਕੀਤਾ ਜਾਂਦਾ ਹੈ, ਮੁਰਗੇ ਦੀਆਂ ਲੱਤਾਂ ਨਾਲ ਚੰਬੜ ਜਾਂਦੀ ਹੈ। ਤੁਹਾਡੇ ਸਮੇਂ ਦਾ ਪੰਗਤ ਵਿੱਚ ਬੈਠ ਕੇ ਪੂੜੀ ਕੜਾਹ ਦਾ ਸਵਾਦ ਪੁਰਾਣੀ ਕਹਾਣੀ ਹੈ। ਹੁਣ ਬਗਲੇ ਵਾਂਗ ਖੜ੍ਹੇ ਹੋ ਕੇ ਮੁਰਗਾ ਮੱਛੀ ਖਾਣ ਨੂੰ ਬਫਟ ਆਖਦੇ ਹਨ। ਬਗਲਾ ਤਾਂ ਫੜੀ ਮੱਛੀ ਨਾਲ ਢਿੱਡ ਭਰਦਾ ਹੈ, ਪਰ ਬਰਾਤੀ ਲੋਕ ਮੁਰਗੇ ਦੀਆਂ ਲੱਤਾਂ ਨਾਲ ਦੰਦ ਪਾਲਿਸ਼ ਕਰਦੇ ਹਨ। ਛਕਣ ਛਕਾਣ ਦੇ ਬਾਅਦ ਫੁਲਕੇ ਦੀ ਵਾਰੀ ਆਉਂਦੀ ਹੈ, ਕੇਵਲ ਹੱਥ ਪੂੰਝਣ ਲਈ। ਤੁਸੀਂ ਕਦੇ ਇਹ ਨਜ਼ਾਰਾ ਤੱਕੋ ਤਾਂ ਤੁਹਾਡਾ ਕੋਮਲ ਚਿੱਤ ਮਤਲਾਣ ਲੱਗ ਜਾਏ। ਜੇ ਇਸ ਪਿਰਤ ਵਿਰੁੱਧ ਤੁਸੀਂ ਕਿਤੇ ਬਾਣੀ ਵਿੱਚ ਜ਼ਿਕਰ ਕਰ ਦੇਵੋ ਤਾਂ ਤੁਹਾਡੇ ਸਿੱਖ ਭਾਵੇਂ ਨਾਰਾਜ਼ ਹੀ ਹੋ ਜਾਣ, ਛੱਡੋ ਪਰੇ, ਇਹ ਨਿੱਕੀਆਂ ਨਿੱਕੀਆਂ ਗੱਲਾਂ ਅੱਖੋਂ ਓਹਲੇ ਕਰ ਦੇਣੀਆਂ ਹੀ ਚੰਗੀਆਂ ਹਨ। ਜੇ ਸ਼ਾਦੀ ਦਾ ਪੂਰਾ ਆਨੰਦ ਲੈਣਾ ਹੋਵੇ ਤਾਂ ਜੈਮਾਲਾ ਦੀ ਰਸਮ ਜ਼ਰੂਰ ਤੱਕਣਾ ਜੀ। ਵਿਆਹ ਨੂੰ ਵਧੇਰੇ ਪੱਕਿਆਂ ਕਰਨ ਲਈ ਅੱਜ ਕੱਲ੍ਹ ਸਿੱਖਾਂ ਵਿੱਚ ਦੋਹਰੀ ਰਸਮ ਦਾ ਰਿਵਾਜ ਹੈ। ਰਾਤ ਨੂੰ ਵਿਆਹ ਸਵੰਬਰ ਵਾਂਗ ਜੈਮਾਲਾ ਰਾਹੀਂ ਹੁੰਦਾ ਹੈ ਤੇ ਸਵੇਰੇ ਆਨੰਦ ਕਾਰਜ ਰਾਹੀਂ ਦੁਬਾਰਾ ਸਿੱਖ ਰੀਤਾਂ ਦਾ ਮੂੰਹ ਚੜਾਇਆ ਜਾਂਦਾ ਹੈ। ਤੁਸਾਂ ਬਾਹਮਣਾਂ ਨੂੰ ਮਗਰੋਂ ਲਾਹਿਆ ਸੀ, ਪਰ ਅੱਜ ਬ੍ਰਾਹਮਣਵਾਦ ਫਿਰ ਪ੍ਰਧਾਨ ਹੈ। ਹਾਂ ਸੱਚ, ਵਿਆਹ ਦੇ ਦੂਜੇ ਦੂਜੇ ਦਿਨ ਹਨੀਮੂਨ ਦੀ ਵਾਰੀ ਆ ਜਾਂਦੀ ਹੈ। ਪੁਰਾਣੇ ਸਮੇਂ ਦਾ ਹਨੀਮੂਨ ਦੀ ਰਸਮ ਘਰ ਦੀ ਸਭ ਤੋਂ ਹਨੇਰੀ ਕੋਠੜੀ ਵਿੱਚ ਮਨਾਉਂਦੇ ਸਨ, ਪਰ ਅੱਜ ਦਾ ਬਾਬਾ ਆਦਮ ਵੱਖਰਾ ਹੈ।
ਇੱਕ ਹੋਰ ਗੱਲ ਸੁਣਨਾ ਜੀ, ਕਿਸੇ ਗਰੀਬ ਧੇਤੇ ਨੇ ਕੇਵਲ ਦੋ ਸੌ ਆਦਮੀ ਜੰਜ ਵਜੋਂ ਲਿਆਉਣ ਲਈ ਕੁੜਮਾਂ ਨੂੰ ਬੇਨਤੀ ਕੀਤੀ ਤੇ ਇਸੇ ਮੂਜਬ ਸਾਰਾ ਪ੍ਰਬੰਧ ਕੀਤਾ ਗਿਆ। ਬਰਾਤ ਚੱਲਣ ਵੇਲੇ ਕਿਸੇ ਨੇ ਆ ਕੇ ਦੱਸਿਆ ਕਿ ਬਰਾਤ ਪੰਜ ਸੌ ਤੋਂ ਉੱਪਰ ਢੁੱਕ ਰਹੀ ਹੈ। ਸੋ ਵਿਚਾਰੇ ਨੇ ਸੁਨੇਹਾ ਘੱਲਿਆ ਕਿ ਜੇ ਬਰਾਤ ਪੰਜ ਸੌ ਆ ਰਹੀ ਹੈ ਤਾਂ ਕਿਰਪਾ ਕਰਕੇ ਬਰਾਤ ਥੋੜ੍ਹੀ ਲੇਟ ਕਰ ਲੈਣਾ ਤਾਂ ਜੋ ਪ੍ਰਬੰਧ ਠੀਕ ਕਰ ਸਕੀਏ। ਤਾਂ ਮੁੰਡੇ ਵਾਲਿਆਂ ਕਿਹਾ ਕਿ ਅਸੀਂ ਭਾਵੇਂ ਪੰਜ ਸੌ ਤੋਂ ਵੀ ਵਧੀਕ ਇੱਥੋਂ ਚੱਲੀਏ, ਅਸੀਂ ਇਕਰਾਰ ਮੁਤਾਬਕ ਤੁਹਾਡੇ ਘਰ ਦੋ ਸੌ ਹੀ ਪੁੱਜਾਂਗੇ, ਸਾਡਾ ਪ੍ਰਬੰਧ ਹੀ ਇਹੋ ਜਿਹਾ। ਬਰਾਤ ਢੁੱਕਣ ਤੇ ਪਤਾ ਲੱਗਾ ਕਿ ਬਰਾਤੀਆਂ ਦੇ ਸੌ ਹੀ ਪੁੱਜੇ ਹਨ, ਬਾਕੀ ਦੇ ਰਸਤੇ ਵਿੱਚ ਨਾਲੀਆਂ ਕੰਢੇ ਬਿਸ਼ਰਾਮ ਕਰ ਰਹੇ ਹਨ। ਤਪਸੀ ਤੇ ਠੁੱਸ ਕਰਸੀ। ਲਾਊਡ ਸਪੀਕਰ ਦੀ ਗੱਲ ਵਿੱਚੇ ਹੀ ਰਹਿ ਗਈ। ਅੱਜ ਕੱਲ੍ਹ ਇੱਕ ਗਾਣਾ ਵਿਆਹ ਸਮੇਂ ਆਮ ਪ੍ਰਧਾਨ ਹੈ, ਝੂਠ ਬੋਲੇ ਕਊਆ ਕਾਟੇ, ਮੈਂ ਮਾਇਕੇ ਚਲੀ ਜਾਊਂਗੀ ਤੁਮ ਦੇਖਤੇ ਰਹੀਓ। ਇਹ ਤਾਂ ਲਾਵਾਂ ਤੋਂ ਪਹਿਲਾਂ ਦੀ ਸਿੱਖਿਆ ਹੈ। ਗਾਣੇ ਦੀ ਇੱਕ ਮਜਬੂਰੀ ਦੀ ਰਸਮ ਜਾਪਦੀ ਹੈ, ਕਿਉਂਕਿ ਸ਼ਬਦਾਂ ਲਈ ਨਾ ਰਾਗੀ ਮਿਲਦੇ ਹਨ ਤੇ ਨਾ ਚੰਗੇ ਰਾਗੀ ਦੀ ਪੁੱਜਤ ਆਮ ਸਿੱਖਾਂ ਨੂੰ ਹੋ ਸਕਦੀ ਹੈ। ਸੱਤਵੀਂ ਚਿੱਠੀ। ਸਰਬ ਵਿਆਪਕ ਨਿਰੰਕਾਰੀ ਸਤਿਗੁਰ ਜੀ, ਮੇਰੀ ਬੇਨਤੀ ਮੰਨ ਕੇ ਹੁਣ ਇੱਕ ਅੱਧ ਬਰਾਤ ਦੇ ਬਰਾਤੀ ਬਣ ਕੇ ਸ਼ਾਮਲ ਹੋਣ ਦੀ ਖੇਚਲ ਕਰੋ ਅਤੇ ਮੇਰੀ ਸੰਕੋਚ ਕੇ ਦੱਸੀ ਗੱਲਬਾਤ ਦਾ ਸੱਚ ਆਪ ਪਰਖ ਲਓ। ਅੱਜ ਕੱਲ੍ਹ ਜੇ ਬਰਾਤ ਦਾ ਢੁਕਾ ਰਾਤੀਂ ਹੋਵੇ ਤਾਂ ਲਾਵਾਂ ਦੁਪਹਿਰ ਨੂੰ ਹੁੰਦੀਆਂ ਅਤੇ ਬਰਾਤ ਸਵੇਰ ਦੀ ਹੋਵੇ ਤਾਂ ਲਾਵਾਂ ਸ਼ਾਮ ਨੂੰ ਹੋਣਗੀਆਂ। ਪਤਾ ਨਹੀਂ ਫਿਰ ਆਸਾ ਕੀ ਵਾਰ ਦਾ ਸਮਾਂ ਕੀ ਮਿੱਥਿਆ ਜਾਵੇਗਾ। ਸੱਚਮੁੱਚ ਬੜਾ ਆਨੰਦ ਹੁੰਦਾ ਹੈ। ਤਿੰਨ ਰਾਗੀ ਕੀਰਤਨ ਕਰਦੇ ਹਨ, ਇੱਕ ਗ੍ਰੰਥੀ ਜੀ ਤਾਬਿਆ ਬੈਠੇ, ਬਾਕੀ ਪੰਡਾਲ ਵਿੱਚ ਰਾਮ ਰਾਮ। ਜਿਸ ਵੇਲੇ ਕੋਈ ਸਿੱਖ ਪੰਡਾਲ ਵਿੱਚ ਮੱਥਾ ਟੇਕਣ ਪੁੱਜੇ ਤਾਂ ਸਮਝੋ ਕਿ ਮੁੰਡੇ ਕੁੜੀ ਦੇ ਪੁੱਜਣ ਦਾ ਸਿਗਨਲ ਹੋਇਆ ਹੈ। ਲਾਵਾਂ ਵੇਲੇ ਫੁੱਲਾਂ ਦੀ ਵਰਖਾ ਅਤੇ ਲਾਵਾਂ ਤੋਂ ਬਾਅਦ ਜੋੜੀ ਦੇ ਗਲ ਵਿੱਚ ਬੇਤਹਾਸ਼ਾ ਹਾਰ ਪਾਉਣੇ ਸਿੱਖ ਸੱਭਿਅਤਾ ਦਾ ਚੋਣਵਾਂ ਅੰਗ ਹੈ। ਸਿਹਰੇ ਸਿੱਖਿਆ ਵਿੱਚ ਸੱਤ ਪੁਸ਼ਤਾਂ ਦੇ ਮੋਏ ਪਿੱਤਰਾਂ ਵੀ ਅਸੀਸ ਦੇਣ ਲਈ ਆ ਸ਼ਾਮਲ ਹੁੰਦੇ ਹਨ। ਤੁਸੀਂ ਹੋਰ ਮੱਤਾਂ ਦੀ ਹਰ ਕੁਰੀਤੀ ਨੂੰ ਨਿੰਦਦੇ ਰਹੇ ਹੋ, ਪਰ ਸਿੱਖਾਂ ਲਈ ਤੁਸੀਂ ਵੀ ਚੁੱਪ ਰਹਿੰਦੇ ਹੋ। ਵਿਆਹ ਸ਼ਾਦੀਆਂ ਦੀਆਂ ਰਸਮਾਂ ਤੋਂ ਤੁਸੀਂ ਉਕਤਾ ਗਏ ਜਾਪਦੇ ਹੋ। ਇਸੇ ਮਹੱਲੇ ਵਿੱਚ ਇੱਕ ਮਰਨੇ ਦਾ ਭੋਗ ਹੈ, ਉੱਥੇ ਵੀ ਚਾਰ ਕਦਮ ਚਲੇ ਚੱਲੋ, ਕੋਈ ਨਵੀਂ ਗੱਲ ਜ਼ਰੂਰ ਵੇਖੋਗੇ। ਰਾਗੀਆਂ ਨੇ ਕੀਰਤਨ ਸ਼ੁਰੂ ਕੀਤਾ ਹੈ, ਵੇਲਾਂ ਆਉਣੀਆਂ ਆਰੰਭ ਹੋਈਆਂ ਹਨ। ਭੋਗ ਦੇ ਨਿਸ਼ਚਿਤ ਸਮੇਂ ਲੋਕ ਘਰੀਂ ਜਾਣ ਲਈ ਕਾਹਲੇ ਜਾਪਦੇ ਹਨ, ਪਰ ਮਰਨ ਵਾਲੇ ਦੇ ਸਿਹਰੇ ਸਿੱਖਿਆ ਅਜੇ ਹੁਣ ਸ਼ੁਰੂ ਹੋਏ ਹਨ। ਇੱਕ ਅੱਧਾ ਘੰਟਾ ਤਾਂ ਰੁਕ ਜਾਓ। ਭਾਈ ਜੀ ਨੇ ਅਰਦਾਸਾ ਆਰੰਭਿਆ, ਵਿਛੜੀ ਆਤਮਾ ਦੇ ਕਲਿਆਣ ਲਈ ਪੰਜੀ ਹਜ਼ਾਰ ਰੁਪਏ ਧਰਮ ਕਾਰਜਾਂ ਲਈ ਤੇ ਇੱਕ ਹਜ਼ਾਰ ਰੁਪਇਆ ਸ਼ਬਦ ਕੀਰਤਨ ਦੀ ਭੇਟਾ ਤੇ ਸਵਾ ਰੁਪਈਆ ਦਰਸ਼ਨ ਭੇਟਾ ਸਤਿਗੁਰਾਂ ਲਈ। ਲਓ ਤੁਸੀਂ ਮੁਸਕਰਾ ਪਏ।
ਧਰਮ ਕਾਰਜਾਂ ਲਈ ਇਤਨੀ ਵੱਡੀ ਰਕਮ ਦਾ ਅਰਦਾਸਾ ਕੇਵਲ ਅਰਦਾਸੇ ਖਾਤਰ ਹੀ ਤਾਂ ਹੈ, ਲੈਣੇ ਦੇਣੇ ਦੇ ਮਾਮਲੇ ਵਿੱਚ ਵਿਹਲੀਆਂ ਗੱਲਾਂ ਹਨ। ਇਹ ਕੋਈ ਇੱਕਾ ਦੁੱਕੀ ਅਵਸਥਾ ਨਹੀਂ, ਇਹ ਵਬਾ ਸ਼ੁਰੂ ਹੋਈ ਹੈ ਤੇ ਚੁਗਿਰਦੇ ਫੈਲੇਗੀ। ਇਹ ਤਾਂ ਉਹੀ ਗੱਲ ਹੋਈ, ਵਨ ਫੂਲ ਮੇਕਸ ਮਨੀ। ਕੋਈ ਰਾਹ ਦੱਸਣ ਵਾਲਾ ਹੁੰਦਾ, ਕੋਈ ਕਿਹਾ ਮੰਨਣ ਵਾਲਾ ਹੁੰਦਾ। ਅੱਜ ਅਸੀਂ ਵੀ ਸਾਹੂਆਂ ਦੇ ਸਰਦਾਰ ਹੁੰਦੇ, ਹੁਣ ਕੀ ਯਾਦ ਕਰਾਂਗੇ ਕਿ ਅਸੀਂ ਵੀ ਇੱਕ ਸਰਬ ਸੁਧਾਰਕ ਬਾਬੇ ਦੀ ਸਿੱਖੀ ਮਾਣੀ ਸੀ। ਨਾਨਕ ਸ਼ਾਇਰ ਏਮ ਕਹਿਤ ਹੈ ਸੱਚੇ ਪਰਵਰਦਿਗਾਰਾ। ਪੰਨਾ ਛੇ ਸੌ ਸੱਠ। ਅੱਠਵੀਂ ਚਿੱਠੀ। ਪਿਛਲੀ ਚਿੱਠੀ ਵਿੱਚ ਗੱਲ ਕਾਲੇ ਧਨ ਦੀ ਚੱਲੀ ਸੀ। ਤੁਸਾਂ ਭਾਵੇਂ ਇੱਧਰ ਧਿਆਨ ਨਾ ਹੀ ਦਿੱਤਾ ਹੋਵੇ, ਤੁਹਾਡੇ ਸਮੇਂ ਭਾਈ ਲਾਲੋ ਬੇਅੰਤ ਸਨ ਤੇ ਮਲਕ ਭਾਗੋ ਕੋਈ ਵਿਰਲਾ ਇੱਕ ਅੱਧਾ। ਅੱਜ ਉਸ ਵਿਚਾਰੇ ਦੀ ਭੰਡੀ ਹਰ ਦੀਵਾਨ ਸਮੇਂ ਕੀਤੀ ਜਾਂਦੀ ਹੈ। ਅਸਾਂ ਇਸ ਉੱਤਮ ਸਾਖੀ ਨੂੰ ਕੇਵਲ ਘਟਨਾ ਜਾਣ ਕੇ ਹੀ ਗ੍ਰਹਿਣ ਕੀਤਾ ਹੈ, ਪਰ ਸੰਬੰਧਿਤ ਚਿੰਨ੍ਹ ਨੂੰ ਪਛਾਣਨ ਤੋਂ ਵਿਰਵੇ ਹਾਂ। ਪਰ ਹਨੇਰ ਦੀ ਗੱਲ ਤੱਕੋ ਕਿ ਭੰਡੀ ਕਰਨ ਵਾਲੇ ਸਾਰੇ ਮਲਕ ਭਾਗੋ ਹੋਣਗੇ ਤੇ ਭਾਈ ਲਾਲੋ ਉੱਥੇ ਢੂੰਡਿਆਂ ਵੀ ਨਹੀਂ ਮਿਲੇਗਾ। ਤੁਹਾਡੀਆਂ ਸੱਚੇ ਸੌਦੇ ਵਾਲੀਆਂ ਸਾਖੀਆਂ ਅਤੇ ਤੁਹਾਡੇ ਮੋਤੀਆਂ ਤੁਲ ਉਪਦੇਸ਼ ਕਿਵੇਂ ਹੌਲੇ ਹੁੰਦੇ ਜਾ ਰਹੇ ਹਨ। ਮੇਰਾ ਇੱਕ ਨਿੱਕਾ ਜਿਹਾ ਸੁਝਾਅ ਹੈ ਕਿ ਜੇ ਤੁਹਾਡੇ ਸ਼ਰਧਾਲੂ ਸਿੱਖ ਆਪਣੇ ਦਸਵੰਧ ਨੂੰ ਆਪਣੀ ਇੱਛਾ ਅਨੁਸਾਰ ਵਰਤਣ ਤੋਂ ਪਹਿਲਾਂ ਉਹ ਦਸਵੰਧ ਦੀ ਮਾਇਆ ਦਾ ਦਸਵਾਂ ਹਿੱਸਾ ਭਾਈ ਲਾਲੋ ਦੇ ਨਾਂ ਦਾ ਦਸਵੰਧ ਵੱਖਰਾ ਕਰਕੇ ਲੋੜਵੰਦ ਕਿਰਤੀ ਸਿੱਖਾਂ ਦੀ ਸਹਾਇਤਾ ਲਈ ਵਰਤ ਲਿਆ ਕਰਨ, ਜਾਂ ਫਿਰ ਗੁਰਦੁਆਰਿਆਂ ਦੇ ਚੜ੍ਹਾਵੇ ਵਿੱਚੋਂ ਦਸਵਾਂ ਹਿੱਸਾ ਭਾਈ ਲਾਲੋ ਦਸਵੰਧ ਲਈ ਰਾਖਵਾਂ ਰੱਖ ਕੇ ਕੇਵਲ ਕਿਰਤ ਨਿਰਮਾਣ ਲਈ ਵਰਤਿਆ ਜਾਇਆ ਕਰੇ। ਹੋਰ ਜੀ, ਇੱਕ ਹੋਰ ਪਿਰਤ ਵੱਲ ਵੀ ਧਿਆਨ ਦੇਣਾ। ਕੁਝ ਚਿਰ ਤੋਂ ਗੁਰਦੁਆਰਿਆਂ ਵਿੱਚ ਸੰਗਮਰਮਰ ਦੀਆਂ ਸਿੱਲਾਂ ਅਤੇ ਪੱਖਿਆਂ ਉੱਪਰ ਆਪਣੇ ਨਾਂ ਦੀ ਮਸ਼ਹੂਰੀ ਦਾ ਵਪਾਰ ਵੀ ਜੋਬਨ ਤੇ ਹੈ। ਇਹ ਵੀ ਇਸ ਕਾਲੇ ਧਨ ਦਾ ਪਰਛਾਵਾਂ ਹੈ। ਹੋਵੇ ਵੀ ਕਿਉਂ ਨਾ, ਕਿਸੇ ਕਿਰਤੀ ਦੇ ਸਵਾ ਰੁਪਏ ਦੇ ਅਰਦਾਸੇ ਨਾਲ ਤਾਂ ਗੁਰਦੁਆਰੇ ਨਾ ਉਸਰ ਸਕਦੇ ਹਨ। ਜਿਸ ਮਾਂ ਪਿਓ ਨੂੰ ਜੀਂਦੇ ਜੀ ਪੁੱਤਰਾਂ ਹੱਥੋਂ ਰੋਟੀ ਦੀ ਬੁਰਕੀ ਵੀ ਨਸੀਬ ਨਹੀਂ ਹੁੰਦੀ, ਉਸ ਦੇ ਮਰਨ ਸਾਰ ਉਸ ਦੇ ਨਾਂ ਦੀਆਂ ਵੱਡੀਆਂ ਵੱਡੀਆਂ ਸਿੱਲਾਂ ਲੱਗ ਜਾਂਦੀਆਂ ਹਨ। ਇਹ ਸਿੱਲਾਂ ਵਾਲੀ ਗੱਲ ਭਾਈ ਮਰਦਾਨੇ ਨੂੰ ਨਾ ਦੱਸਣਾ ਜੀ, ਉਸ ਨੇ ਫਿਰ ਤੁਹਾਡੇ ਨਾਲ ਰੁੱਸ ਜਾਣਾ ਹੈ ਕਿ ਤੁਸਾਂ ਉਸ ਦੀ ਸਮਾਧੀ ਉੱਪਰ ਉਸ ਦੇ ਨਾਂ ਦੀ ਸਿੱਲ ਨਹੀਂ ਸੀ ਲਵਾਈ। ਇਹ ਸੋਚ ਲੈਣਾ, ਜੇ ਹੁਣ ਵੀ ਕਿਸੇ ਵੱਡੇ ਗੁਰਦੁਆਰੇ ਵਿੱਚ ਇੱਕ ਸਿੱਲ ਉਸ ਦੇ ਨਾਂ ਦੀ ਲੱਗ ਜਾਏ ਤਾਂ ਹਰਜ ਵੀ ਕੀ ਹੈ? ਇਹ ਵੇਖਾ ਵੇਖੀ ਦਾ ਜ਼ਮਾਨਾ ਹੈ। ਤੁਹਾਡੇ ਉਪਦੇਸ਼ ਅਨੁਸਾਰ ਤਾਂ ਹਉਮੈ ਅਤੇ ਸਿੱਖੀ ਦੇ ਦੋ ਵਿਰੋਧੀ ਭਾਵਨਾਵਾਂ ਹਨ।
ਹਉਮੈ ਤਾਂ ਸਿੱਖੀ ਦੇ ਮਾਰਗ ਦਾ ਰੋੜਾ ਹੈ, ਪਰ ਤੁਹਾਡੇ ਆਪਣੇ ਅਸਥਾਨਾਂ ਵਿੱਚ ਤਾਂ ਇਹਨਾਂ ਹਉਮੈ ਦੀਆਂ ਪੌੜੀਆਂ ਸਿੱਲਾਂ ਉੱਤੋਂ ਲੰਘ ਕੇ ਸਿੱਖੀ ਦੀ ਸਾਧਨਾ ਹੁੰਦੀ ਹੈ। ਐਵੇਂ ਦਿਲੋਂ ਉੱਠੀ ਸ਼ਰਧਾ ਵਜੋਂ ਚਾਰ ਅੱਖਰ ਲਿਖ ਘੱਲੇ ਹਨ। ਭੁੱਲ ਹੋਵੇ ਤਾਂ ਨਾਰਾਜ਼ ਨਹੀਂ ਹੋਣਾ ਜੀ। ਜੇ ਇੱਕ ਅਣਜਾਣ ਬੱਚੇ ਨੂੰ ਦਰਦ ਦੱਸਣ ਲਈ ਢੁਕਵੇਂ ਅੱਖਰ ਨਾ ਵੀ ਔੜਨ ਤਾਂ ਦਰਦੀ ਪਿਤਾ ਦੀ ਸ਼ਫਕਤ ਤਾਂ ਢੇਰੀਆਂ ਬੁੱਲੀਆਂ ਤੋਂ ਹੀ ਅੰਦਰ ਦੀ ਪੀੜਾ ਜਾਣ ਲੈਂਦੀ ਹੈ। ਇਹ ਤਾਂ ਚੰਗੇ ਪਿਤਾ ਦਾ ਆਪਣੇ ਬੱਚਿਆਂ ਪ੍ਰਤੀ ਧੁਰੋਂ ਕੀਤਾ ਵਚਨ ਹੈ। ਕਿਤਾਬ ਚਿੱਠੀਆਂ ਲਿਖ ਸਤਿਗੁਰ ਵੱਲ ਪਾਈਆਂ, ਚਿੱਠੀ ਛੇਵੀਂ, ਸੱਤਵੀਂ ਅਤੇ ਅੱਠਵੀਂ। ਲੇਖਕ manohar singh marco, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।